ਅੰਮ੍ਰਿਤਸਰ ਦਾ ਸਭ ਤੋਂ ਮਹੱਤਵਪੂਰਨ ਇਲਾਕਾ ਰਣਜੀਤ ਐਵਨਿਊ ਸੀ ਬਲਾਕ ਮਾਰਕੀਟ ਦੇ ਮੰਦੇ ਹਾਲ ਹਨ, ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਨਾਲ ਹੀ ਉੱਥੇ ਜਿਹੜੀਆਂ ਇੰਟਰਲੌਕ ਟਾਈਲਾਂ ਲੱਗੀਆਂ ਹੋਈਆਂ ਹਨ, ਉਹ ਵੀ ਥਾਂ-ਥਾਂ ਤੋਂ ਟੁੱਟੀਆਂ ਹੋਈਆਂ ਹਨ, ਜਿਸ ਕਾਰਨ ਮਾਰਕੀਟ ਵਿੱਚ ਆਉਣ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਸੰਬੰਧੀ ਵਾਰਡ ਨੰਬਰ ਤਿੰਨ ਦੇ ਸਾਬਕਾ ਕੌਂਸਲਰ ਅਤੇ ਇੰਚਾਰਜ ਹਰਪਨ ਔਜਲਾ ਨੇ ਆਖਿਆ ਕਿ ਕਈ ਵਾਰ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਇਸ ਬਾਰੇ ਦੱਸਿਆ ਗਿਆ ਹੈ, ਪਰ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਕੋਈ ਵੀ ਕੰਮ ਨਹੀਂ ਕੀਤਾ ਜਾ ਰਿਹਾ। ਸੋ ਉਹਨਾਂ ਨੇ ਆਖਿਆ ਕਿ ਪਹਿਲੀਆਂ ਸਰਕਾਰਾਂ ਵਿੱਚ ਵੀ ਇਹੋ ਜਿਹੇ ਅਧਿਕਾਰੀ ਸਨ ਜੋ ਕੰਮ ਨਹੀਂ ਕਰਦੇ ਸਨ, ਪਰ ਹੁਣ ਕੋਈ ਵੀ ਅਧਿਕਾਰੀ ਕੰਮ ਨਹੀਂ ਕਰ ਰਿਹਾ। ਉਹਨਾਂ ਨਗਰ ਨਿਗਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਜਲਦ ਤੋਂ ਜਲਦ ਮਾਰਕੀਟ ਵਿੱਚ ਲੱਗੇ ਕੂੜੇ ਦੇ ਢੇਰਾਂ ਨੂੰ ਹਟਾਇਆ ਜਾਵੇ ਅਤੇ ਜਿਹੜੀ ਇੰਟਰਲੌਕ ਟਾਈਲਾਂ ਥਾਂ-ਥਾਂ ਤੋਂ ਟੁੱਟੀਆਂ ਹੋਈਆਂ ਹਨ, ਉਹਨਾਂ ਨੂੰ ਵੀ ਸਹੀ ਕਰਵਾਇਆ ਜਾਵੇ।
ਅੰਮ੍ਰਿਤਸਰ ਰਣਜੀਤ ਐਵਨਿਊ ਸੀ ਬਲੋਕ ਮਾਰਕੀਟ ਵਿੱਚ ਅਸੀਂ ਖੜ੍ਹੇ ਹਾਂ ਅਤੇ ਤੁਸੀਂ ਇੱਥੇ ਪਹਿਲਾਂ ਤਸਵੀਰਾਂ ਦੇਖ ਰਹੀ ਹੈ ਕਿਵੇਂ ਇੱਥੇ ਗੰਦਗੀ ਦੇ ਢੇਰ ਲੱਗੇ ਹਨ। ਸੋ ਇੱਥੇ ਕੁਝ ਲੋਕ ਵੀ ਸਾਡੇ ਨਾਲ ਮੌਜੂਦ ਹਨ। ਇੱਥੇ ਵਾਰਡ ਨੰਬਰ ਤਿੰਨ ਤੋਂ ਸਾਬਕਾ ਕੌਂਸਲਰ ਅਤੇ ਵਾਰਡ ਇੰਚਾਰਜ ਹਰਪਨ ਸਿੰਘ ਔਜਲਾ ਵਿਸ਼ੇਸ਼ ਤੌਰ 'ਤੇ ਸਾਡੇ ਨਾਲ ਮੌਜੂਦ ਹਨ। ਗੱਲਬਾਤ ਕਰਾਂਗੇ ਕਿ ਕਿਉਂ ਨਹੀਂ ਇੱਥੇ ਸਫਾਈ ਪ੍ਰਬੰਧ ਕੀਤੇ ਜਾ ਰਹੇ ਉਹਨਾਂ ਵੱਲੋਂ ਜਾਂ ਨਗਰ ਨਿਗਮ ਵੱਲੋਂ, ਜਾਂ ਉਹ ਨਗਰ ਨਿਗਮ ਨੂੰ ਕਹਿ ਨਹੀਂ ਰਹੇ। ਜੀ ਔਜਲਾ ਸਾਹਿਬ, ਇੱਕ ਵਾਰ Fastway ਵਿੱਚ ਤੁਹਾਡਾ ਸਵਾਗਤ ਹੈ। ਤੇ ਗੱਲ ਕਰੀਏ ਸੀ ਬਲੋਕ ਮਾਰਕੀਟ ਦੀ ਜਾਂ ਹੋਰ ਮਾਰਕੀਟਾਂ ਦੀ, ਲਗਾਤਾਰ ਗੰਦਗੀ ਦਾ ਮਾਹੌਲ ਹੈ, ਸਫਾਈ ਨਹੀਂ ਹੋ ਰਹੀ, ਜਾਂ ਤੁਹਾਡੇ ਵੱਲੋਂ ਉਪਰਾਲਾ ਨਹੀਂ ਕੀਤਾ ਜਾਂ ਨਗਰ ਨਿਗਮ ਨਹੀਂ ਤੁਹਾਡੀ ਸੁਣਵਾਈ ਕਰ ਰਹੀ ਹੈ?
ਅ, ਧੰਨਵਾਦ ਤੁਹਾਡੇ ਚੈਨਲ ਦਾ। ਅ, ਨਗਰ ਨਿਗਮ ਅ, ਬਹੁਤ ਫੇਲ ਹੋ ਚੁੱਕੀ ਹੋਈ ਹੈ, ਕਿਉਂਕਿ ਮੈਨੂੰ ਲੱਗਦਾ ਨਗਰ ਨਿਗਮ ਦਾ ਇਹ ਮਕਸਦ ਹੀ ਨਹੀਂ ਹੈ ਸਫਾਈ ਕਰਨਾ, ਕਿਉਂਕਿ ਉਹੀ ਲੋਕ ਆ ਜਾਂ ਤਾਂ ਲੋਕ ਸਸਪੈਂਡ ਕੀਤੇ ਹੋਣ, ਕੱਢੇ ਹੋਣ ਨੌਕਰੀਆਂ 'ਚੋਂ, ਸਭ ਕੁਛ ਉਹੀ ਸਿਸਟਮ ਚੱਲਣ ਦਿਆ, ਪਰ ਉਸ ਜਿੱਦਾਂ ਧਿਆਨ ਹੀ ਨਹੀਂ ਹੈਗਾ ਉਸ ਬੰਨੇ, ਧਿਆਨ ਹੀ ਮੈਨੂੰ ਲੱਗਦਾ ਹੋਰ ਪਾਸੇ ਚੱਲ ਗਿਆ ਹੋਇਆ, ਇਹਨਾਂ ਦਾ ਮੋਟਿਵ ਹੀ ਹੋਰ ਚੱਲ ਗਿਆ ਹੋਇਆ ਵਾ। ਸਿਰਫ ਬੋਰਡ ਲਾ ਲਏ ਅਤੇ ਇਹ ਇਹ ਬਿਆਨ ਦੇ ਤੇ ਇਹਦਾ ਮਤਲਬ ਇਹ ਥੋੜ੍ਹਾ ਕਿ ਤੁਸੀਂ ਬਹੁਤ ਕੰਮ ਕਰ ਲਿਆ। ਤੁਸੀਂ ਗਰਾਊਂਡ ਵਰਕ ਵੇਖੋ, ਜਿਹੜਾ ਪੋਲੀਟੀਕਲ ਲੀਡਰ ਹੁੰਦਾ ਇਹ ਥੱਲਿਓਂ ਕੰਮ ਕਰਦਾ ਵਾ, ਇਹ ਲੋਕਾਂ ਦੇ ਵਿੱਚ ਰਹਿੰਦਾ ਵਾ ਰੋਜ਼। ਸੋ ਇਹਨਾਂ ਨੂੰ ਦੇਖ ਹੀ ਨਹੀਂ ਰਿਹਾ ਜੇ ਸ਼ੀਸ਼ੇ ਕਾਲੇ ਕਰਕੇ ਹੁਣ ਬਸ ਹੂਟਰ ਮਾਰਦੇ, ਕੋਈ ਐਂ ਨੂੰ ਗੱਡੀ ਭਜਾਉਂਦਾ, ਕੋਈ ਐਂ ਨੂੰ ਭਜਾਉਂਦਾ, ਦੋ ਦੋ ਗਨਮੈਨ ਲਏ ਆ, ਬਸ ਇੰਨਾ ਇਹਨਾਂ ਦਾ ਕੰਮ ਆ।
ਔਜਲਾ ਸਾਹਿਬ, ਪਹਿਲਾਂ ਤੁਸੀਂ ਪਹਿਲਾਂ ਸਰਕਾਰ 'ਚ ਕੌਂਸਲਰ ਤੁਸੀਂ ਰਹੇ, ਹੁਣ ਤੁਸੀਂ ਵਾਰਡ ਇੰਚਾਰਜ ਹੋ, ਪਹਿਲਾਂ ਵੀ ਕੰਮ ਕਰਵਾਇਆ, ਫਿਰ ਹੁਣ ਕਿਉਂ ਨਹੀਂ ਸੁਣਵਾਈ ਹੋ ਰਹੀ ਤੁਹਾਡੀ?
ਨਹੀਂ, ਸੁਣਵਾਈ ਤਾਂ ਮੈਂ ਸੁਣਵਾਈ ਮੇਰੀ ਕੀ ਕਿਸੇ ਦੀ ਨਹੀਂ ਹੋ ਰਹੀ, ਇਹਨਾਂ ਦੇ ਆਪਣੇ ਐਮ ਐਲ ਏ ਦੀ ਨਹੀਂ ਹੋ ਰਹੀ। ਸੋ ਉਹੀ ਐਕਸੀਅਨ ਆ, ਉਹੀ ਐਸ ਡੀ ਓ ਸਾਹਿਬ ਆ, ਉਹੀ ਜਈ ਸਾਹਿਬ ਆ, ਸਾਰੇ ਡਿਪਾਰਟਮੈਂਟ ਉੱਦਾਂ ਚੱਲਣ ਦੇ ਆ, ਤਨਖਾਹਾਂ ਚੱਲਣ ਦੀਆਂ ਵਾ। ਜਿਹੜਾ ਏ ਸੀ ਅੱਜ ਕੰਪਲੇਨ ਦਿੰਦੇ, ਅਗਲੇ ਦਿਨ ਸੋਲਵ ਹੁੰਦੀ ਸਾਡੀ ਸਰਕਾਰ 'ਚ।
ਗੱਲ ਕਰੀਏ ਸੀ ਬਲੋਕ ਮਾਰਕੀਟ ਦੀ, ਆਪਾਂ ਹੁਣ ਇੱਥੇ ਖੜ੍ਹੇ ਹਾਂ, ਇੱਥੋਂ ਦੇ ਕੀ ਹਾਲਾਤ ਹੈਗੇ ਨੇ?
ਇੱਥੋਂ ਦੇ ਸਰ ਪੁੱਛੋ ਹੀ ਨਾ, ਲੋਕ ਇੰਨਾ ਕਲਪ ਚੁੱਕੇ ਹੋਏ ਆ, ਉਹ ਕਹਿੰਦੇ ਛੱਡੋ, ਅਸੀਂ ਕਹਿਣਾ ਹੀ ਨਹੀਂ ਆ, ਅਸੀਂ ਵੋਟਾਂ ਪਾ ਕੇ ਦੱਸਾਂਗੇ ਇਹਨਾਂ ਨੂੰ। ਸੋ ਹਾਲ ਤੁਸੀਂ ਵੇਖ ਲਓ, ਤੁਸੀਂ ਆਪਣਾ ਕੈਮਰਾ ਘੁਮਾ ਲਓ, ਕੋਈ ਤੁਸੀਂ ਡਿਵੈਲਪਮੈਂਟ ਵੱਲ ਵੇਖ ਲਓ, ਲਾਅ ਐਂਡ ਆਰਡਰ ਵੱਲ ਵੇਖ ਲਓ, ਕੂੜੇ ਵੱਲ ਵੇਖ ਲਓ। ਲੋਕ ਇੰਨਾ ਟੈਕਸ ਪੇ ਕਰਦੇ ਆ, ਇਹਨਾਂ ਨੂੰ ਚਿੱਠੀਆਂ ਕੱਢਦੇ ਆ ਕਿ ਟੈਕਸ ਪੇ ਕਰੋ, ਉਹ ਉਹ ਵਿਚਾਰੇ ਟੈਕਸ ਪੇ ਕਰਦੇ ਆ, ਅੰਕਰੋਚਮੈਂਟ ਕਰਦੇ ਰੇਹੜੀਆਂ ਵਾਲੀਆਂ, ਉਹ ਉਹ ਦੋ ਦੋ ਰੇਹੜੀਆਂ ਲਾਉਂਦੇ ਆ, ਇੱਥੇ ਪੰਜਾਹ ਪੰਜਾਹ ਹਜ਼ਾਰ ਰੁਪਇਆ ਕਿਰਾਇਆ ਦੇ ਦਿੰਦੇ ਆ, ਉਹ ਔਖਾ ਹੋਇਆ ਪਿਆ। ਉੱਥੇ ਵਿਚਾਰਾ ਇੱਕ ਰੇਹੜੀ ਲਾਉਂਦਾ ਅਤੇ ਚਲੋ ਉਹਦਾ ਬਾਹਰੋਂ ਬਾਹਰ ਪੰਦਰਾਂ ਸੌ ਲੈਂਦੇ, ਹਜ਼ਾਰ ਲੈਂਦੇ, ਮੈਨੂੰ ਨਹੀਂ ਪਤਾ, ਪਰ ਇਹ ਪਤਾ ਲੱਗਦਾ ਜਦੋਂ ਇਹਨਾਂ ਨੂੰ ਪੁੱਛੀਦਾ ਵਾ ਦੁਕਾਨਾਂ ਵਾਲਿਆਂ ਨੂੰ ਕਿ ਸ਼ਰੇਆਮ ਕੋਈ ਆਉਂਦਾ ਲੈਣ, ਮੇਨ ਅਫਸਰ ਨਹੀਂ ਆਉਂਦਾ ਹੋਊਗਾ, ਕੋਈ ਹੋਰ ਬੰਦਾ ਉਹਨਾਂ ਥੱਲੇ ਇੰਚਾਰਜ ਲਾਇਆ ਹੋਊਗਾ। ਪਰ ਇਹ ਇਹ ਸਾਲ ਹੋ ਗਿਆ ਮੈਂ ਰ- ਰੌਲਾ ਪਾਉਂਦਿਆਂ ਕਿ ਨਾ ਕਰੀਏ ਆਪਾਂ ਇਹਨਾਂ ਨੂੰ ਜਾਂ ਬੰਦ ਕਰ ਦਈਏ ਅਤੇ ਆਪਾਂ ਰੇਹੜੀਆਂ ਲਵਾ ਲਈਏ ਇਹਨਾਂ ਕੋਲ ਵੀ। ਸੋ ਇਹ ਥੋੜ੍ਹਾ ਧਿਆਨ ਦੇਣਾ ਚਾਹੀਦਾ ਇੰਕਰੋਚਮੈਂਟ ਦਾ।
ਔਜਲਾ ਸਾਹਿਬ, ਤੁਸੀਂ ਵਾਰ-ਵਾਰ ਨਗਰ ਨਿਗਮ ਨੂੰ ਕਹਿ ਰਹੇ ਹੋ ਸਫਾਈ ਪ੍ਰਬੰਧ ਨਹੀਂ ਹੋ ਰਿਹਾ, ਕਿ ਆਉਣ ਵਾਲੇ 'ਚ ਟਾਈਮ 'ਚ ਕੋਈ ਵੱਡਾ ਐਕਸ਼ਨ ਲਿਆ ਜਾ ਸਕਦਾ ਹੁਣ ਤੁਹਾਡੇ ਵੱਲੋਂ?
ਅਸੀਂ ਅਸੀਂ ਜੇ ਤਾਂ ਨਾ ਅਸੀਂ ਤਾਂ ਸੋਚਿਆ ਵਾ ਕਿ ਅਸੀਂ ਧਰਨਾ ਲਾਵਾਂਗੇ। ਇਹ ਜਿਹੜੀ ਸੁੱਤੀ ਸਰਕਾਰ ਇਹਨੂੰ ਜਗਾਵਾਂਗੇ, ਅਸੀਂ ਧਰਨਾ ਲਾਵਾਂਗੇ। ਅਸੀਂ ਇਹ ਵੀ ਬੇਨਤੀ ਕਰਾਂਗੇ ਫਿਰ ਕਿ ਜਿੱਥੇ ਕੂੜਾ ਜਿਹੜਾ ਜਿਹਦਾ ਜਿਹਦਾ ਘਰੇ ਆ, ਇਹਨੇ ਲਿਆ ਕੇ ਨਗਰ ਨਿਗਮ 'ਤੇ ਰੱਖ ਕੇ ਆਈਏ ਫਿਰ।
ਕੋਈ ਤਰੀਕ ਮਿੱਥੀ ਹੈ ਕਦੋਂ ਧਰਨਾ ਲਗਾਉਣਾ ਹੈਗਾ ਜੀ?
ਅਸੀਂ ਤੇਰ੍ਹਾਂ ਤਰੀਕ ਸੋਚ ਰਹੇ ਹਾਂ ਜੀ, ਤੇਰ੍ਹਾਂ ਤਰੀਕ ਨੂੰ ਧਰਨਾ ਲਾਵਾਂਗੇ ਜੀ। ਅਤੇ ਬਾਕੀ ਇਹ ਆ ਕਿ ਮੈਂ ਫਿਰ ਬੇਨਤੀ ਕਰਦਾ, ਅਸੀਂ ਨਹੀਂ ਚਾਹੁੰਦੇ ਸਾਡੇ ਸ਼ਹਿਰ ਦਾ ਨਾਮ ਖਰਾਬ ਹੋਵੇ। ਸਾਨੂੰ ਨਹੀਂ ਚੰਗਾ ਲੱਗਦਾ ਚੈਨਲਾਂ 'ਤੇ ਰੌਲਾ ਪਾਈਏ, ਗੰਦਾ ਬੋਲੀਏ ਤੁਹਾਡੇ ਬਾਰੇ, ਪਰ ਜੇ ਆਪਣਾ ਕੰਮ ਨੂੰ, ਆਪਣੀ ਡਿਊਟੀ ਨੂੰ ਸਮਝਣਗੇ ਤਾਂ ਫਿਰ ਸ਼ਹਿਰ ਦਾ ਨਾਮ ਵਧੀਆ ਹੋਣਾ। ਸਾਡਾ ਕੀ, ਸਾਰਿਆਂ ਪੋਲੀਟੀਕਲ ਬੰਦਿਆਂ ਦਾ ਹੀ ਨਾਮ ਚੰਗਾ ਹੁੰਦਾ ਵਾ ਕਿ ਇਹ ਬੜੇ ਚੰਗੇ ਅਫਸਰ ਆ ਜਾਂ ਚੰਗੇ ਪੋਲੀਟੀਕਲ ਬੰਦੇ ਆ ਜਿਨ੍ਹਾਂ ਨੇ ਸ਼ਹਿਰ ਨੂੰ ਸਾਫ਼ ਰੱਖਿਆ। ਪਰ ਇਹ ਸਭ ਸੁੱਤੇ ਹੋਏ ਆ, ਧਿਆਨ ਹੀ ਹੋਰ ਬੰਨੇ ਲੈ ਗਿਆ, ਡਿਵਰਜਨ ਹੋ ਗਈ ਇਹਨਾਂ ਦੇ, ਮਾਈਂਡ ਸੈੱਟ ਹੀ ਮੈਨੂੰ ਲੱਗਦਾ ਪਤਾ ਨਹੀਂ ਕਿੱਧਰ ਚੱਲ ਗਿਆ ਵਾ।
ਜੀ ਬਿਲਕੁਲ, ਇਸ ਵੇਲੇ ਸਾਡੇ ਨਾਲ ਦੁਕਾਨਦਾਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ। ਜੀ ਸਰ, ਕੀ ਮੁਸ਼ਕਲਾਂ ਇੱਥੇ ਤੁਹਾਨੂੰ ਆ ਰਹੀਆਂ ਕਾਰੋਬਾਰ ਕਰਨ ਵਾਸਤੇ ਤੇ ਮਾਹੌਲ ਕੀ ਇੱਥੋਂ ਦਾ ਜੀ?
ਸਰ, ਪਹਿਲੇ ਤਾਂ ਸਾਰੇ ਤੁਹਾਨੂੰ ਸਭ ਤੋਂ ਜ਼ਿਆਦਾ ਧੰਨਵਾਦ, ਤੁਸੀਂ ਤੁਹਾਡੇ ਅਸੀਂ ਤੁਹਾਡੇ ਰਾਹੀਂ ਆਪਣਾ ਥੋੜ੍ਹਾ ਜਿਹਾ ਜੋ ਵੀ ਸਾਨੂੰ ਇੱਥੇ ਪ੍ਰੋਬਲਮਸ ਆ ਰਹੀ ਹੈ, ਉਹਨੂੰ ਡਿਪਿਕਟ ਕਰ ਸਕਦੇ ਹਾਂ। ਮੇਰੀ ਇੱਥੇ ਦੋ ਤਿੰਨ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ, ਰਣਜੀਤ ਐਵਨਿਊ ਸੀ ਬਲੋਕ 'ਚ, ਅਤੇ ਅਸੀਂ ਇੱਕ ਇੱਕ ਦੁਕਾਨ ਦਾ ਕੋਈ ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਰੁਪਈਆ ਮਹੀਨੇ ਦਾ ਕਿਰਾਇਆ ਭਰਨੇ ਹਾਂ ਅਤੇ ਸਾਲ ਮਗਰ ਇੱਕ ਦੁਕਾਨ ਦਾ ਸਾਨੂੰ ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ ਪ੍ਰੋਪਰਟੀ ਟੈਕਸ ਆਉਂਦਾ ਲੱਗ ਕੇ, ਅਤੇ ਜੋ ਕਿ ਅਸੀਂ ਰੈਗੂਲਰਲੀ ਪੇ ਕਰਨੇ ਆ, ਇਲੈਕਟ੍ਰੀਸਿਟੀ ਦੇ ਬਿੱਲਸ ਰੈਗੂਲਰਲੀ ਪੇ ਕਰਨੇ, ਸਭ ਕੁਛ ਕਰਨੇ ਪਏ ਆ। ਬਟ ਸਾਨੂੰ ਜਿਹੜਾ ਪ੍ਰੋਬਲਮ ਮੇਨ ਕਿੱਥੇ ਆ ਰਹੀ ਹੈ ਕਿ ਇੱਕ ਤਾਂ ਇਸ ਮਾਰਕੀਟ ਦੀ ਸਾਫ਼ ਸਫਾਈ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ। ਦੂਸਰਾ, ਇਸ ਮਾਰਕੀਟ ਦੇ ਵਿੱਚ ਸ਼ਾਮ ਦੇ ਟਾਈਮ ਘੱਟੋ ਘੱਟ ਨਹੀਂ ਤਾਂ ਦਸ ਤੋਂ ਪੰਦਰਾਂ ਰੇਹੜੀਆਂ ਲੱਗ ਜਾਂਦੀਆਂ ਖਾਣ ਪੀਣ ਦੀਆਂ, ਜੋ ਸਾਡੇ ਕੰਮ ਨੂੰ ਸਫਰ ਕਰ ਰਹੀਆਂ। ਰੀਜ਼ਨ ਬੀਇੰਗ ਕਿਉਂ? ਕਿਉਂਕਿ ਉਹਨਾਂ ਨੂੰ ਕੋਈ ਰੈਂਟ ਨਹੀਂ ਪੈ ਰਿਹਾ, ਕੋਈ ਇਲੈਕਟ੍ਰੀਸਿਟੀ ਦਾ ਖਰਚਾ ਨਹੀਂ ਪੈ ਰਿਹਾ, ਅਤੇ ਉਹ ਚੀਜ਼ਾਂ ਜਿਹੜੀਆਂ ਨੇ ਆਪਣੇ ਸਸਤੇ ਰੇਟਸ 'ਤੇ ਵੇਚ ਦਿੰਦੇ ਨੇ ਅਤੇ ਲੋਕ ਉੱਧਰ ਨੂੰ ਮੂਵ ਕਰ ਜਾਂਦੇ ਨੇ, ਅਤੇ ਸਾਡੇ ਵੱਲ ਜਿਹੜਾ ਰੈਸਟੋਰੈਂਟ ਹੈ ਉਹ ਬਿਲਕੁਲ ਖਾਲੀ ਜਾ ਰਹੇ ਨੇ। ਅਤੇ ਅਸੀਂ ਸਰਕਾਰ ਅੱਗੇ ਇਹੋ ਗੁਜ਼ਾਰਿਸ਼ ਕਰਨੇ ਹਾਂ ਕਿ ਸਾਡੀ ਇਹ ਚੀਜ਼ ਨੂੰ ਤੁਸੀਂ ਗੌਰ ਫਰਮਾਓ ਅਤੇ ਇੱਥੇ ਜਿਹੜੀਆਂ ਰੇਹੜੀਆਂ ਲੱਗਦੀਆਂ ਉਹਨਾਂ ਨੂੰ ਰੇਹੜੀ ਮਾਰਕੀਟ 'ਚ ਸ਼ਿਫਟ ਕਰੋ, ਜਿੱਥੇ ਆਪਾਂ ਇੱਕ ਉਹਨਾਂ ਵਾਸਤੇ ਇੱਕ ਡੈਜ਼ੀਗਨੇਟਿਡ ਏਰੀਆ ਬਣਾਇਆ ਹੈ, ਅਤੇ ਸਾਡੀ ਇਹ ਪ੍ਰੋਬਲਮਸ ਦਾ ਹੱਲ ਕੱਢੋ ਅਤੇ ਪਲੀਜ਼ ਇਹਦੇ ਵਾਸਤੇ ਕੁਛ ਸੋਚੋ, ਸਾਡੇ ਬਾਰੇ ਸੋਚੋ।
ਜੀ ਬਿਲਕੁਲ, ਇੱਥੋਂ ਦੇ ਦੁਕਾਨਦਾਰ ਵੀ ਮੌਜੂਦ ਸਨ, ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਵੱਡਾ ਰੈਂਟ ਪੇ ਕਰ ਰਹੇ ਹਨ ਅਤੇ ਪ੍ਰੋਪਰਟੀ ਟੈਕਸ ਵੀ ਪੇ ਕਰ ਰਹੇ ਹਨ, ਪਰ ਸ਼ਾਮ ਦੇ ਟਾਈਮ ਇੱਥੇ ਜਿਹੜੀਆਂ ਰੇਹੜੀਆਂ ਲੱਗ ਜਾਂਦੀਆਂ ਉਸ ਨਾਲ ਉਹਨਾਂ ਦਾ ਕਾਰੋਬਾਰ ਪ੍ਰਭਾਵਿਤ ਹੋ ਰਿਹਾ। ਉਹਨਾਂ ਨੇ ਆਖਿਆ ਕਿ ਅਸੀਂ ਰੇਹੜੀ ਵਾਲੇ ਦੇ ਖਿਲਾਫ ਵੀ ਨਹੀਂ ਹਾਂ, ਪਰ ਜਿੱਥੇ ਉਹਨਾਂ ਦੀ ਜਗ੍ਹਾ ਬਣਦੀ ਉੱਥੇ ਉਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਤਾਂ ਜੋ ਉਹ ਵੀ ਕੰਮ ਕਰ ਸਕਣ ਤੇ ਸਾਡਾ ਕਾਰੋਬਾਰ ਵੀ ਚੱਲਦਾ। ਦੂਜੇ ਪਾਸੇ ਵਾਰਡ ਨੰਬਰ ਤਿੰਨ ਦੇ ਇੰਚਾਰਜ ਹਰਪਨ ਸਿੰਘ ਔਜਲਾ ਨੇ ਆਖਿਆ ਕਿ ਜਲਦ ਤੋਂ ਜਲਦ ਨਗਰ ਨਿਗਮ ਅਤੇ ਇੰਪਰੂਵਮੈਂਟ ਟਰਸਟ ਇਸ ਵੱਲ ਧਿਆਨ ਦੇਵੇ ਅਤੇ ਸਫਾਈ ਪ੍ਰਬੰਧ ਜਿਹੜੇ ਉਹ ਮੁਕੰਮਲ ਕਰਾਵੇ, ਨਹੀਂ ਤੇ ਆਉਣ ਵਾਲੇ ਦਿਨਾਂ ਵਿੱਚ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਸਕਦਾ ਹੈ। Amritsar Fastway ਖਬਰਾਂ ਨਾਲ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।